ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆ ਭਾਈ ਜਸਵੀਰ ਸਿੰਘ ਖਾਲਸਾ, ਸ਼੍ਰੀ ਅਨੰਦਪੁਰ ਸਾਹਿਬ ਵਾਲੇ। ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ। ਇਹ ਵੀਡੀਓ ਸੀਐਮ ਮਾਨ ਤੱਕ ਪਹੁੰਚਣੀ ਚਾਹੀਦੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਪੁੱਜਣੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ, ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਵੱਡੇ ਜੋਰਾਂ ਸ਼ੋਰਾਂ ਦੇ ਨਾਲ ਪੰਜਾਬ ਸਰਕਾਰ ਮਨਾ ਰਹੀ ਹੈ, ਸਿੱਖ ਸੰਗਤਾਂ ਵੀ ਮਨਾ ਰਹੀਆਂ। ਔਰ ਪਹਿਲੀ ਗੱਲ ਮੈਂ ਵਧਾਈ ਦੇਣਾ ਚਾਹੁੰਦਾ ਤੁਹਾਨੂੰ ਕਿ ਤੁਸੀਂ ਬਹੁਤ ਸੋਹਣੇ ਉਪਰਾਲੇ ਕੀਤੇ ਆ, ਬਹੁਤ ਸੋਹਣੇ ਪ੍ਰਬੰਧ ਕੀਤੇ ਆ ਸੰਗਤਾਂ ਦੀ ਸਹੂਲਤ ਦੇ ਲਈ, ਆਉਣ ਜਾਣ ਦੇ ਲਈ ਟੈਂਟ ਸਿਟੀਆਂ ਦੇ ਨਿਰਮਾਣ, ਪਾਰਕਿੰਗ ਦੀਆਂ ਸੁਵਿਧਾਵਾਂ, ਅਨੰਦਪੁਰ ਸਾਹਿਬ ਦੀ ਸਾਫ਼ ਸਫਾਈ ਦਾ ਬਹੁਤ ਸੋਹਣਾ ਉਪਰਾਲਾ ਕੀਤਾ। ਤੇ ਉਸ ਤੋਂ ਬਾਅਦ ਆਪ ਜੀਆਂ ਨੇ ਸੜਕਾਂ ਦਾ ਬਹੁਤ ਸੋਹਣਾ ਨਵੀਨੀਕਰਨ ਕੀਤਾ। ਅਨੰਦਪੁਰ ਸਾਹਿਬ ਦੇ ਲੋਕ ਬੜੇ ਖੁਸ਼ ਹੈ। ਦੂਜੀ ਬੇਨਤੀ, ਇੱਕ ਖਬਰ ਚੱਲਦੀ ਹੈ ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਇਆ ਜਾਵੇਗਾ। ਮੈਂ ਬੇਨਤੀ ਕਰਨੀ ਚਾਹਾਂਗਾ ਮਾਨ ਸਾਹਿਬ ਨੂੰ ਕਿ ਆਪ ਜੀ ਪਿੱਛੇ ਨਾ ਹਟਿਓ। ਜੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਤੁਸੀਂ ਨਤਮਸਤਕ ਹੋਣ ਲਈ ਆ ਰਹੇ ਹੋ, ਆਪ ਜੀ ਨੂੰ ਮੁੱਖ ਮੰਤਰੀ ਦਾ ਅਹੁਦਾ ਮਿਲਿਆ ਹੈ, ਗੁਰੂ ਨੇ ਬਖਸ਼ਿਸ਼ ਕੀਤੀ ਹੈ ਤੁਹਾਡੇ ਦੇ ਉੱਤੇ, ਫਿਰ ਤੁਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਜ਼ਰੂਰ ਬਣਾ ਕੇ ਜਾਇਓ। ਮੈਂ ਕਿਸੇ ਸਰਕਾਰ ਦਾ ਸਪੋਰਟਰ ਨਹੀਂ ਹੈਗਾ, ਨਾ ਮੈਂ ਆਮ ਆਦਮੀ ਪਾਰਟੀ ਦਾ ਸਪੋਰਟਰ ਹੈਗਾ, ਨਾ ਮੈਂ ਕਿਸੇ ਕਾਂਗਰਸ ਦਾ, ਨਾ ਮੈਂ ਅਕਾਲੀਆਂ ਦਾ। ਮੈਂ ਇੱਕ ਸੁਹਿਰਦ ਸਿੱਖ ਪ੍ਰਚਾਰਕ ਹਾਂ, ਸੁਹਿਰਦ ਸਿੱਖ ਪ੍ਰਚਾਰਕ, ਜਿਹੜਾ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਦਾ ਮਾਦਾ ਰੱਖਦਾ। ਤੁਸੀਂ ਬਹੁਤ ਸੋਹਣੇ ਉਪਰਾਲੇ ਕੀਤੇ ਆ, ਤੁਹਾਡਾ ਬਹੁਤ ਧੰਨਵਾਦ। ਸੋ ਤੁਹਾਡੀ ਸਿਫਤ ਵੀ ਬਣਦੀ ਹੈ ਕਿ ਬਹੁਤ ਸੋਹਣੇ ਤੁਸੀਂ ਪ੍ਰਬੰਧ ਕੀਤੇ ਆ ਸੰਗਤਾਂ ਵਾਸਤੇ। ਬਾਕੀ ਅਨੰਦਪੁਰ ਸਾਹਿਬ ਦੇ ਜ਼ਿਲ੍ਹਾ ਬਣਾਉਣ ਦੀ ਗੱਲ ਕਰੀਏ, ਬਹੁਤ ਸਾਰੇ ਰਾਜਨੀਤਿਕ ਲੀਡਰ, ਬਹੁਤੇ ਰੋਪੜ ਜ਼ਿਲ੍ਹੇ ਦੇ ਲੀਡਰ ਇਹੀ ਵਿਰੋਧ ਕਰ ਰਹੇ ਆ, ਹੋਰ ਕਿਸੇ ਜ਼ਿਲ੍ਹੇ ਦਾ ਲੀਡਰ ਵਿਰੋਧ ਨਹੀਂ ਕਰਦਾ। ਰੋਪੜ ਜ਼ਿਲ੍ਹੇ ਦੇ ਲੀਡਰਾਂ ਦਾ ਹੋਰ ਪਾਰਟੀਆਂ ਦੇ ਲੀਡਰਾਂ ਦਾ ਵਿਰੋਧ ਕਰਨ ਦਾ ਕਾਰਨ ਇਹ ਹੈ ਕਿ ਉਹਨਾਂ ਨੂੰ ਜਿਹੜਾ ਹੈਗਾ ਐਮਐਲਏ ਦੀ ਟਿਕਟ ਮਿਲਣੀ ਤੇ ਐਮਐਲਏ ਦੀ ਸੀਟ ਜਿੱਤਣੀ ਉਹਨਾਂ ਨੂੰ ਔਖੀ ਹੋ ਜਾਏਗੀ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਡਿਕਲੇਅਰ ਕਰ ਦਿੱਤਾ ਜਾਂਦਾ, ਕਿਉਂਕਿ ਬਾਹਰ ਦੇ ਜਿੰਨੇ ਵੀ ਪਿੰਡ ਹੈਗੇ ਆ, ਜਦੋਂ ਉਹ ਰੋਪੜ ਦੇ ਨਾਲ ਕੁਝ ਪਿੰਡ ਜੁੜਨਗੇ ਤਾਂ ਇਹਨਾਂ ਦੀ ਜਿਹੜੀ ਰਾਜਨੀਤੀ ਹੈ, ਇਹਨਾਂ ਦੇ ਟਿਕਟ ਮਿਲਣ ਦੇ ਚਾਂਸ ਇਹਨਾਂ ਨੂੰ ਘਟ ਜਾਣਗੇ। ਇਸ ਕਰਕੇ ਇਹ ਵਿਰੋਧ ਕਰਦੇ ਆ। ਮੈਂ ਉਹਨਾਂ ਰਾਜਨੀਤਿਕ ਲੀਡਰਾਂ ਨੂੰ, ਵਿਰੋਧ ਕਰਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਗੁਰੂ ਦੇ ਨਾਲ ਕਦੇ ਮੱਥਾ ਨਹੀਂ ਲਾਈਦਾ ਹੁੰਦਾ। ਜੇ ਅੱਜ ਗੁਰੂ ਦੀ ਧਰਤੀ ਦੇ ਨਾਲ ਕੋਈ ਮੁੱਖ ਮੰਤਰੀ ਇਨਸਾਫ ਕਰਨ ਆ ਰਿਹਾ ਹੈ ਤੇ ਤੁਸੀਂ ਉਹਦੇ ਇਨਸਾਫ ਦਾ ਰੋੜਾ ਕਿਉਂ ਬਣ ਰਹੇ ਹੋ? ਮੈਂ ਬੇਨਤੀ ਕਰਨੀ ਚਾਹੁੰਦਾ ਉਹਨਾਂ ਵਿਰੋਧ ਕਰਨ ਵਾਲੇ ਲੀਡਰਾਂ ਨੂੰ, ਜਦੋਂ ਹੜ੍ਹ ਆਉਂਦੇ ਆ, ਸਾਡੇ ਪਿੰਡਾਂ ਦੇ ਵਿੱਚ ਕਿੱਦਾਂ ਦੀ ਦੁਰਦਸ਼ਾ ਹੁੰਦੀ ਹੈ, ਸਾਡੀਆਂ ਜ਼ਮੀਨਾਂ ਹੜ੍ਹਦੀਆਂ ਨੇ, ਸਾਡਾ ਕਿੰਨਾ ਨੁਕਸਾਨ ਹੁੰਦਾ। ਸਾਡੇ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਖੇਤੀਬਾੜੀ ਦੇ ਉੱਤੇ ਨਿਰਭਰ ਹੈ। ਜਦੋਂ ਹੜ੍ਹ ਆਉਂਦੇ ਆ, ਸਾਡੀਆਂ ਜ਼ਮੀਨਾਂ ਹੜ੍ਹ ਜਾਂਦੀਆਂ ਹੈਗੀਆਂ। ਇਸ ਕਰਕੇ ਜੇ ਜ਼ਿਲ੍ਹਾ ਅਨੰਦਪੁਰ ਸਾਹਿਬ ਡਿਕਲੇਅਰ ਹੋਵੇਗਾ, ਹੋ ਸਕੇ ਜ਼ਿਲ੍ਹੇ ਕਰਕੇ ਸਰਕਾਰਾਂ ਨੂੰ ਕੁਝ ਨਾ ਕੁਝ ਸਾਡੇ ਪਿੰਡਾਂ ਦੇ ਲਈ ਕਰਨਾ ਪਵੇਗਾ। ਇਸ ਕਰਕੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣ ਲੈਣ ਦਿਓ ਔਰ ਜਿੰਨੀਆਂ ਵੀ ਸਾਡੇ ਅਨੰਦਪੁਰ ਸਾਹਿਬ ਦੇ ਇਲਾਕੇ ਦੇ ਲੋਕਾਂ ਨੂੰ ਜ਼ਿਲ੍ਹੇ ਦੇ ਕੰਮ ਕਰਾਉਣ ਦੇ ਲਈ ਦੂਰ ਪੰਜਾਹ ਕਿਲੋਮੀਟਰ ਰੋਪੜ ਜਾਣਾ ਪੈਂਦਾ, ਉਹ ਸਾਡੇ ਅਨੰਦਪੁਰ ਸਾਹਿਬ ਹੋ ਜਾਣਗੇ। ਤੁਸੀਂ ਸਾਡੇ ਲੋਕਾਂ ਦੇ ਨਾਲ ਭਲਾ ਕਿਉਂ ਨਹੀਂ ਹੋਣ ਦਿੰਦੇ ਰਾਜਨੀਤਿਕ ਲੀਡਰ?
ਤੁਸੀਂ ਆਪਣੀਆਂ ਕੁਰਸੀਆਂ ਦੇ ਲਈ, ਆਪਣੀਆਂ ਵੋਟਾਂ ਦੇ ਲਈ ਤੁਸੀਂ ਆਪਣੀ ਰਾਜਨੀਤਿਕ ਰੋਟੀਆਂ ਸੇਕਦੇ ਹੋ। ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਨਾਲ ਕਿਉਂ ਧੋਖਾ ਕਰਨਾ ਕਰ ਰਹੇ ਹੋ? ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਲੀਡਰਾਂ ਦੀ ਪਰਵਾਹ ਨਾ ਕਰੋ। ਜਿੱਥੇ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਸੋਹਣੇ ਉਪਰਾਲੇ ਕੀਤੇ ਆ, ਸੰਗਤ ਬੜੀ ਖੁਸ਼ ਹੈ। ਅਗਰ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜ਼ਿਲ੍ਹਾ ਡਿਕਲੇਅਰ ਕਰਦੇ ਹੋ, ਸਾਡੇ ਅਨੰਦਪੁਰ ਸਾਹਿਬ ਦੇ ਲੋਕ ਬਹੁਤ ਖੁਸ਼ ਹੋਣਗੇ। ਬਾਕੀ ਕੋਈ ਬਾਹਰ ਦੇ ਜਿੰਨੇ ਵੀ ਪਿੰਡ ਹੈ, ਕੋਈ ਵਿਰੋਧ ਨਹੀਂ ਕਰ ਰਹੇ। ਹਰ ਇੱਕ ਪਿੰਡ ਅਨੰਦਪੁਰ ਸਾਹਿਬ ਦੇ ਨਾਲ ਜਦੋਂ ਜ਼ਿਲ੍ਹਾ ਬਣੇਗਾ, ਉਹਦੇ ਨਾਲ ਜੁੜਨ ਦਾ ਸਵਾਗਤ ਕਰ ਰਹੇ ਆ, ਮਾਣ ਮਹਿਸੂਸ ਕਰਦੇ ਆ ਕਿ ਅਸੀਂ ਅਨੰਦਪੁਰ ਸਾਹਿਬ ਦੇ ਜ਼ਿਲ੍ਹੇ ਨਾਲ ਜੁੜੇ ਆ। ਸੋ ਇਸ ਕਰਕੇ ਜਿਹੜੇ ਰਾਜਨੀਤਿਕ ਲੀਡਰ ਕੁਝ ਵਿਰੋਧ ਕਰਦੇ ਆ, ਉਹਨਾਂ ਦੀ ਮਾਨ ਸਾਹਿਬ ਤੁਸੀਂ ਪਰਵਾਹ ਨਾ ਕਰਿਓ। ਅਨੰਦਪੁਰ ਸਾਹਿਬ ਦਾ ਤੁਸੀਂ ਜ਼ਿਲ੍ਹਾ ਡਿਕਲੇਅਰ ਕਰੋ ਤੇ ਸਾਡੇ ਲੋਕਾਂ ਦੀ ਬਾਂਹ ਫੜੋ, ਤਾਂ ਜੋ ਅਸੀਂ ਜਿਹੜੇ ਲੋਕ ਜਿਹੜੇ ਕਾਫੀ ਸਾਰੀਆਂ ਸਹੂਲਤਾਂ ਤੋਂ ਵਾਂਝੇ ਆ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਕਰਕੇ, ਤੇ ਸਾਢੇ ਤਿੰਨ ਸੌ ਸਾਲਾਂ ਦੇ ਉੱਤੇ ਤੁਸੀਂ ਸੰਗਤਾਂ ਨੂੰ ਇਹ ਇੱਕ ਉਪਹਾਰ ਦੇ ਕੇ ਜਾਓ ਕਿ ਅਨੰਦਪੁਰ ਸਾਹਿਬ ਜ਼ਿਲ੍ਹਾ ਡਿਕਲੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।